ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਇੱਕ ਪਾਸੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਦੇ ਪਰਿਵਾਰ ਨੇ ਧਾਵਾ ਬੋਲ ਦਿੱਤਾ ਹੈ ਦਿੱਲੀ ਲੋਬੀ ਵਾਲਿਆਂ ਦੇ ਖਿਲਾਫ। ਇੱਕ ਪਾਸੇ ਕਾਫੀ ਵੱਡੀਆਂ ਜਿਹੜੀਆਂ ਕਨਸੋਆਂ ਵੀ ਚੱਲ ਰਹੀਆਂ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੁਰਸੀ ਕਿਸੇ ਹੋਰ ਨੂੰ ਦੇ ਦਿੱਤੀ ਜਾਵੇ, ਲੇਕਿਨ ਜੇਕਰ ਗੱਲ ਕਰੀਏ ਤਾਂ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ 40 ਤੋਂ 45 ਜਿਹੜੇ ਵਿਧਾਇਕ ਨੇ ਉਹ ਨਾਲ ਨੇ, ਕਿਉਂਕਿ ਜਦੋਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੋਟਾਂ ਲੋਕਾਂ ਵੱਲੋਂ ਦਿੱਤੀਆਂ ਗਈਆਂ ਸੀ ਤਾਂ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਚਿਹਰੇ ਨੂੰ ਦਿੱਤੀਆਂ ਗਈਆਂ ਸੀ। ਜੇਕਰ ਦੂਸਰੇ ਪਾਸੇ ਗੱਲ ਕਰੀਏ, ਚਾਹੇ ਖਾਸ ਕੰਮ ਨਹੀਂ ਕੀਤੇ ਗਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਨਾ ਹੀ ਕੋਈ ਵੱਡੀ ਉਹਨਾਂ ਵੱਲੋਂ ਜਿਹੜੀ ਤਬਦੀਲੀ ਲੈ ਕੇ ਆਉਣਾ ਚਾਹੁੰਦੇ ਸੀ, ਜਿੱਥੇ ਉਹ ਵਾਰ-ਵਾਰ ਕਹਿੰਦੇ ਸੀ ਕਿ ਮੈਂ ਜੋ ਪਹਿਲਾਂ ਹੋਇਆ ਹੈ ਪੰਜਾਬ ਦੇ ਵਿੱਚ ਉਹ ਦੁਬਾਰਾ ਨਹੀਂ ਹੋਏਗਾ, ਲੇਕਿਨ ਉਹੀ ਹਾਲਾਤ ਪੰਜਾਬ ਦੇ ਬਣੇ ਰਹੇ। ਲੇਕਿਨ ਜੇਕਰ ਉਸ ਤਰੀਕੇ ਦੇ ਨਾਲ ਸੋਚੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਚਿਹਰੇ ਨੂੰ ਹੀ ਲੋਕਾਂ ਨੇ ਵੋਟਾਂ ਦਿੱਤੀਆਂ ਸੀ। ਇੱਕ ਪਾਸੇ ਪੰਜਾਬ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਹਰਮੀਤ ਪਠਾਨ ਮਾਜਰਾ, ਜਿੱਥੇ ਉਹਨਾਂ ਨੇ ਵੱਡੇ ਤੋਂ ਵੱਡੇ ਰਾਜ ਖੋਲ੍ਹ ਕੇ ਰੱਖ ਦਿੱਤੇ ਲੋਬੀ ਵਾਲਿਆਂ ਦੇ, ਦਿੱਲੀ ਲੋਬੀ ਵਾਲਿਆਂ ਨੇ ਜਿਸ ਤਰ੍ਹਾਂ ਲੁੱਟ ਖਸੁੱਟ ਕੀਤੀ ਪੰਜਾਬ ਦੇ ਵਿੱਚ, ਜਿੱਥੇ ਉਹਨਾਂ ਨੇ ਕਿਹਾ ਕਿ ਸਾਨੂੰ ਤਾਂ ਇਹ ਵੀ ਹੁਕਮ ਨਹੀਂ ਹੈਗਾ ਕਿ ਅਸੀਂ ਚਪੜਾਸੀ ਤੱਕ ਦੀ ਜਿਹੜੀ ਹੈ ਬਦਲੀ ਕਰਾ ਸਕੀਏ। ਉਹਨੇ ਇਹ ਵੀ ਕਿਹਾ ਕਿ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਵੀ ਸ਼ਕਤੀਹੀਨ ਨੇ, ਉਹਨਾਂ ਕੋਲ ਵੀ ਉਹਨਾਂ ਦੀਆਂ ਸ਼ਕਤੀਆਂ ਖੋਹੀਆਂ ਹੋਈਆਂ ਨੇ, ਉਹ ਵੀ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਡਿਸੀਜਨ ਨਹੀਂ ਲੈ ਸਕਦੇ। ਚਾਹੇ ਵਾਰ-ਵਾਰ ਇਹ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ, ਲੇਕਿਨ ਕਾਫੀ ਲੰਮੇ ਸਮੇਂ ਤੋਂ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਿਮਾਰ ਪਏ ਹੋਏ ਨੇ, ਲੇਕਿਨ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਹੈ ਧਾਵਾ ਬੋਲਿਆ ਗਿਆ ਹੈ ਦਿੱਲੀ ਲੋਬੀ ਵਾਲਿਆਂ ਉੱਤੇ। ਉਹਨਾਂ ਦਾ ਪਰਿਵਾਰ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਚਚੇਰੇ ਭਰਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਚਚੇਰੇ ਭਰਾ ਨੇ ਵੱਡਾ ਸਵਾਲ ਖੜਾ ਕੀਤਾ ਹੈ ਕਿ ਜਿਹੜੇ ਲੋਕ ਪਾਣੀ ਦੇ ਵਿੱਚ ਡੁੱਬ ਰਹੇ ਨੇ, ਜਿਹੜੇ ਲੋਕਾਂ ਦੀਆਂ ਫਸਲਾਂ ਡੁੱਬ ਗਈਆਂ ਨੇ, ਉਹਦਾ ਕਿਤੇ ਨਾ ਕਿਤੇ ਜਿਹੜੇ ਨੇ ਦਿੱਲੀ ਲੋਬੀ ਵਾਲਿਆਂ ਦਾ ਹੀ ਹੱਥ ਹੈ। ਕਿਉਂਕਿ ਜੇਕਰ ਗੱਲ ਕਰੀਏ ਜਿਹੜੇ ਨੇ ਸਿੰਚਾਈ ਮੰਤਰੀ ਬਰਿੰਦਰ ਗੋਇਲ, ਉਹਨਾਂ ਵੱਲੋਂ 250 ਕਰੋੜ ਰੁਪਈਆ ਦਿੱਤਾ ਗਿਆ ਸੀ, ਉਹ ਖਾਸਮ ਖਾਸ ਨੇ ਦਿੱਲੀ ਲੋਬੀ ਵਾਲਿਆਂ ਦੇ। ਤੇ ਉਹਨਾਂ ਨੇ ਵੱਡੇ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪਰਿਵਾਰ ਮੈਂਬਰ, ਉਹਨਾਂ ਨੇ ਕਿਹਾ, ਉਹਨਾਂ ਵੱਲੋਂ ਵੱਡੇ ਸਵਾਲ, ਤਿੱਖੇ ਸਵਾਲ ਖੜੇ ਕਰ ਦਿੱਤੇ ਗਏ ਨੇ ਕਿ ਉਹ 250 ਕਰੋੜ ਰੁਪਈਆ ਕਿੱਥੇ ਲਾਇਆ ਗਿਆ ਹੈ।
ਜੇਕਰ ਉਹ 250 ਕਰੋੜ ਰੁਪਈਆ ਉਹਨਾਂ ਨਹਿਰਾਂ ਉੱਤੇ ਲਾਇਆ ਹੁੰਦਾ, ਸਾਫ਼ ਸਫਾਈ ਹੋਈ ਹੁੰਦੀ, ਜੇ ਉਹਨਾਂ ਧੁੰਸੀ ਬੰਨ੍ਹ ਬਣਾਏ ਹੁੰਦੇ ਜਾਂ ਫਿਰ ਉਹਨਾਂ ਦੇ ਉੱਤੇ ਕੰਮ ਕੀਤਾ ਹੁੰਦਾ ਤੇ ਅੱਜ ਜਿਹੜੇ ਨੇ ਏਡੇ ਵੱਡੇ ਜਿਹੜੇ ਅੱਜ ਆਫਤ ਆ ਗਈ ਹੈ ਪੰਜਾਬ ਦੇ ਉੱਤੇ, ਉਹ ਨਹੀਂ ਆਉਣੀ ਸੀ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿੱਥੇ ਲੋਕ ਪਾਣੀ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਲੇਕਿਨ ਪੰਜਾਬ ਦੇ ਵਿੱਚ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਦੂਸਰੇ ਪਾਸੇ ਸੰਦੀਪ ਪਾਠਕ ਦੀ ਗੱਲ ਕਰੀਏ ਜਾਂ ਮਨੀਸ਼ ਸਿਸੋਦੀਆ ਦੀ ਗੱਲ ਕਰੀਏ, ਉਹ ਵੀ ਕਿਸੇ ਪਾਸੇ ਜ਼ਿਆਦਾ ਦਿਖਾਈ ਨਹੀਂ ਦੇ ਰਹੇ। ਵੱਡੇ ਸਵਾਲ ਖੜ੍ਹੇ ਹੋ ਗਏ ਨੇ ਜਿਹੜੇ ਦਿੱਲੀ ਲੌਬੀ ਵਾਲਿਆਂ ਉੱਤੇ ਕਿ ਜੇਕਰ ਤੁਸੀਂ ਉਹ 250 ਕਰੋੜ ਰੁਪਈਆ ਕਿਸੇ ਜਗ੍ਹਾ ਤੇ ਲਗਾਇਆ ਹੈ ਤਾਂ ਇਹ ਅੱਜ ਪੰਜਾਬ ਹੜ੍ਹਾਂ ਦੀ ਮਾਰ ਦੇ ਵਿੱਚ ਨਹੀਂ ਆਉਣਾ ਸੀ। ਵਾਰ-ਵਾਰ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਚਚੇਰਾ ਭਰਾ, ਉਹ ਇਹ ਗੱਲਾਂ ਦਿੱਲੀ ਲੌਬੀ ਵਾਲਿਆਂ ਨੂੰ ਕਰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਇੱਕ ਪਾਸੇ ਕਿਸਾਨਾਂ ਦੇ ਹਾਲਾਤ ਵੇਖੇ ਨਹੀਂ ਜਾ ਰਹੇ, ਲੇਕਿਨ ਕਿਸੇ ਤਰ੍ਹਾਂ ਦੀ ਜਿਹੜੀ ਹੈ ਵੱਡੀ ਰਾਹਤ ਪੰਜਾਬ ਸਰਕਾਰ ਵੱਲੋਂ ਵੀ ਦਿੱਤੀ ਨਹੀਂ ਜਾ ਰਹੀ। ਜਿੱਥੇ ਕੇਂਦਰ ਸਰਕਾਰ ਵੀ ਚੁੱਪ ਬੈਠੀ ਹੈ, ਲੇਕਿਨ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵਾਰ-ਵਾਰ ਕਿਹਾ ਜਾਂਦਾ ਹੈ ਕਿ ਤੁਹਾਡੀ ਜਿਹੜੀ ਕੁਰਸੀ ਹੈ ਉਹ ਜਿਹੜੀ ਹੈ ਕਿਸੇ ਹੋਰ ਨੂੰ ਦੇ ਦਿੱਤੀ ਜਾਵੇਗੀ। ਹਾਲਾਂਕਿ ਇਹ ਕਨਸੋਆਂ ਚੱਲ ਰਹੀਆਂ ਨੇ, ਹਜੇ ਤੱਕ ਕੋਈ ਇਸ ਚੀਜ਼ ਉੱਤੇ ਰਿਜ਼ਲਟ ਨਿਕਲ ਕੇ ਨਹੀਂ ਆਇਆ, ਲੇਕਿਨ ਪੰਜਾਬ ਦੇ ਲੋਕ ਜਿਹੜੇ ਅੱਜ ਹੜ੍ਹਾਂ ਦੀ ਮਾਰ ਦੇ ਵਿੱਚ ਜਿਹੜੇ ਡੁੱਬੇ ਹੋਏ ਨੇ, ਉਹਨਾਂ ਨੂੰ ਕਿਸ ਤਰ੍ਹਾਂ ਸੰਭਾਲਿਆ ਜਾ ਸਕਦਾ ਹੈ? ਜਿੱਥੇ ਦਿੱਲੀ ਲੌਬੀ ਵਾਲੇ ਮਨੀਸ਼ ਸਿਸੋਦੀਆ ਵਰਗੇ, ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵਰਗੇ, ਸੰਦੀਪ ਪਾਠਕ ਵਰਗੇ ਦਿੱਲੀ ਤੋਂ ਆ ਕੇ ਇੱਥੇ ਰੋਟੀਆਂ ਸੇਕਦੇ ਰਹੇ ਨੇ। ਜਿਹੜਾ ਸਿੰਚਾਈ ਮੰਤਰੀ ਹੈ ਬਰਿੰਦਰ ਗੋਇਲ, ਉੱਥੇ 250 ਕਰੋੜ ਰੁਪਈਆ ਦਿੱਤਾ ਗਿਆ, ਲੇਕਿਨ ਉਹ ਕਿੱਥੇ ਲਾਇਆ ਗਿਆ ਹੈ? ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਉਹਨਾਂ ਦੇ ਜਿਹੜੇ ਵਿਧਾਇਕ ਨੇ, ਉਹ ਵੱਡੇ ਤੇ ਤਿੱਖੇ ਸਵਾਲ ਕਰ ਰਹੇ ਨੇ ਦਿੱਲੀ ਲੌਬੀ ਵਾਲਿਆਂ ਨੂੰ। ਧੰਨਵਾਦ।